ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਆਪਾਂ ਪਿੰਡ ਸਹਿਣੇ ਪਹੁੰਚੇ ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਨਾਲ ਕਰਾਵਾਂਗੇ ਗੱਲਬਾਤ। ਦੂਜਾ ਸੂਆ ਝੋਟੀ ਅੱਜ ਹੀ ਸੂਈ ਨਾ ਬਾਈ ਤੜਕੇ?
ਹਾਂ, ਸੁਬਾਹ ਸੂਈ ਹੈ 4 ਵਜੇ।
ਠੀਕ, ਤੇ ਜੇਰ ਜੂਰ ਪੈ ਗਈ?
ਜੇਰ ਜੂਰ ਡਾਨਾ ਜਮਾ।
ਆ ਜਾ ਬਾਈ। ਹੋਰ ਵੀਰੇ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਬਾਈ।
ਪਿੰਡ ਕਿਹੜਾ ਆ ਗਿਆ ਬਾਈ ਆਪਣਾ?
ਪਿੰਡ ਵੀਰੇ ਸਹਿਣਾ, ਜ਼ਿਲ੍ਹਾ ਬਰਨਾਲਾ।
ਹਾਂ।
ਤੇ ਨੇੜੇ ਭਦੌੜ ਪੈਂਦਾ ਆਪਾਂ ਨੂੰ, ਪੱਖੋ ਕੈਂਚੀਆਂ ਵੀ ਪੈ ਜਾਂਦਾ।
ਤਹਿਸੀਲ ਤਪਾ ਆ ਗਈ। ਆ ਜਿਹੜਾ ਬਰਨਾਲਿਓਂ ਬਾਜੇਖਾਨੇ ਰੋਡ ਜਾਂਦਾ, ਇਹ ਤੇ ਹੀ ਹੈ ਸਹਿਣਾ ਠੀਕ ਆ ਵੀਰੇ, ਤੇ ਨੰਬਰ ਬੋਲੀ ਵੀਰੇ।
ਮੇਨ ਰੋਡ ਤੇ ਹੈ ਪਿੰਡ ਆਪਣਾ। 98763 ਵੀਰੇ।
ਹਾਂ।
47016।
ਇੱਕ ਵਾਰੀ ਫਿਰ ਬੋਲ ਦੇ।
98763।
ਹਾਂਜੀ।
47016।
ਠੀਕ ਆ ਵੀਰੇ, ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਹੈਗੇ, ਕਦੋਂ ਸੂਈ ਆ ਵੀਰੇ ਇਹ?
ਇਹ ਵੀਰੇ ਸੂਈ ਹੈ ਰਾਤ 2 ਵਜੇ ਸੂਈ ਆ।
ਠੀਕ ਆ ਬਾਈ, ਤੇ ਕੀ ਦਿੱਤਾ ਇਹਨੇ?
ਇਹਨੇ ਕੱਟੀ ਹੈ ਵੀਰੇ ਮਗਰ।
ਕੱਟੀ ਵਧੀਆ ਨਸਲ ਦੀ ਆ ਹਨਾ?
ਪਿਓਰ ਪਿਓਰ।
ਤੇ ਝੋਟੀ ਆ ਗਈ ਦੂਜਾ ਸੂਆ?
ਦੂਜਾ ਸੂਆ।
ਤੇ ਜੇਰ ਜੂਰ?
ਜੇਰ ਜੂਰ ਡਾਣਾ ਵੀਰੇ, ਆ ਪਈ ਆ ਬੱਠਲ।
ਆ ਪਈ ਆ ਵੀਰੇ ਇੱਥੇ, ਤੂੜੀ ਜੀ ਪਾਈ ਪਈ ਆ ਥੋੜੀ ਜੀ। ਤੇ ਧਾਰਾਂ ਧੂਰਾਂ ਮਾਰ ਕੇ ਦੇਖ ਲਈਆਂ?
ਓਕੇ ਆ ਜਮਾਂ, 100 ਨੰਬਰ ਆ ਵੀਰੇ।
100 ਨੰਬਰ ਆ। ਤੇ ਕਿੰਨਾ ਕੁ ਬੋਲਾ ਕੱਢਦਾ ਤੜਕੇ?
ਤੜਕੇ ਕੱਢਤਾ ਵੀਰੇ 3-4 ਲੀਟਰ, ਚਾਰ ਗੰਗ ਪੰਜ ਗੰਗ।
ਹਾਈਐਸਟ ਕਿੰਨਾ ਕੁ ਦੁੱਧ ਦੇ ਦੂਗੀ ਵੀਰੇ ਰਾਜ ਇਹ?
ਦੁੱਧ ਇਹ ਦੇ ਦੂ ਵੀਰੇ, ਪਲੂਣ ਨੇ ਪਾਇਆ 12 ਕੁ ਲੀਟਰ ਦੁੱਧ।
ਐਤਕੀ 15 ਦੇ ਦੂ?
ਹਾਂ, 13-14 ਦੇ ਕਰੀਬ।
14-14 ਦੀ ਜਾਣੀ ਦੇਊਗੀ।
13-14 ਦੇ ਕਰੀਬ ਦੇਊਗਾ।
ਆ ਸਿੰਗ ਸੁੰਗ ਵੀਰੇ ਕਰ ਲਓ ਚੈੱਕ। ਤੇ ਵੀਰੇ ਕੱਢੀ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾਈਏ ਆਪਾਂ। ਆ ਥਣਾਂ ਦਾ ਗੈਪ ਗੂਪ ਦੇਖੋ ਕਿੰਨਾ ਸੋਹਣਾ ਹੈਗਾ। ਕੱਦ ਕਾਠ ਵੀ ਵਧੀਆ, ਚੌੜੀ ਚਾਪੜ ਵਰਗੀ ਪਈ ਆ ਤੇ ਮਿਲਕ ਵੇਨ ਵੀ ਚੰਗੀ ਹੈਗੀ। ਆ ਸਿੰਗ ਕਰੋ ਚੈੱਕ, ਫੇਸ ਕੁਆਲਿਟੀ ਪੂਰਾ ਚੰਗਾ। ਕਰਾ ਦੀ ਤੋਰਾ ਚੈੱਕ ਸਮਾਰ ਕੇ ਬਾਈ ਰਾਜ। ਆ ਦੇਖੋ ਥੱਲੇ ਦੇ ਅਮਰੀਕਨ ਗਾਂ ਹੀ ਆ। ਚਲੋ ਜੀ ਚਲੋ, ਦੇਖੋ ਜੀ ਪੂਰੀ ਇੱਕ ਨੰਬਰ ਝੋਟੀ ਹੈਗੀ। ਮੋੜ ਲਿਆ ਰਾਜ। ਆ ਲਓ, ਸੀਲ ਸੂਲ ਪੂਰੀ ਆ ਵੀਰੇ?
ਫੁੱਲ ਸੀਲ।
ਠੀਕ ਆ ਵੀਰੇ।
ਚੋਣ ਚਾਣ ਇੱਕ ਨੰਬਰ।
ਹੁਣ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਧਾਰਾਂ ਮਾਰ ਦੇ। ਤੇ ਮੁੱਲ ਵੀਰੇ ਫੋਨ ਤੇ ਕਰੇਗਾ ਦਾ?
ਹਾਂ, ਮੁੱਲ ਫੋਨ ਤੇ ਕਰ।
ਹੋਊਗਾ ਜਮਾ ਜਾਇਜ਼?
ਜਮਾ ਜਾਇਜ਼ ਬਾਈ।
ਠੀਕ ਆ, ਦੇ ਕੇ ਤੋਰੇਗਾ ਜਿਹੜਾ ਆਊਗਾ?
ਹਾਂ, ਦੇ ਕੇ ਤੋਰਾਂ।
ਠੀਕ ਆ, ਤੇ ਗਾਰੰਟੀ ਫੁੱਲ ਆ?
ਗਾਰੰਟੀ ਫੁੱਲ।
ਠੀਕ ਆ, ਮਾਰ ਦੇ ਵੀਰੇ ਧਾਰਾਂ। ਦੇਖੋ ਵੀਰੇ ਥਣਾਂ ਦਾ ਗੈਪ ਗੂਪ। ਛੱਡ ਬੱਚਾ, ਲਾ ਲਾ ਬੱਚਾ ਮਾੜਾ ਜਿਹਾ। ਆ ਲਓ ਵੀਰੇ। ਠੀਕ ਆ ਵੀਰੇ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਤੇ ਪੂਰਾ ਚੰਗੇ। ਮਾਰ ਦੇ ਵੀਰੇ ਧਾਰਾਂ, ਪਸਮੀ ਵੀ ਤਾਂ ਹੈਗੀ ਕੋਈ ਆ। ਆਹ ਦੇਖੋ ਗੰਨੇ ਵਰਗੀਆਂ ਧਾਰਾਂ, ਦੂਜਿਆਂ ਚੋਂ ਵੀ ਮਾਰਦੇ। ਆਹ ਦੇਖੋ ਧਾਰਾਂ, ਦੇਖੋ ਡਾਂਗਾਂ ਵਰਗੀਆਂ ਨੇ। ਓਕੇ, ਦੂਜਿਆਂ ਚੋਂ ਵੀ ਮਾਰੀ ਰਾਜ। ਆਹ ਦੇਖੋ ਜੀ, ਮਾਰ ਕੇ ਮਾਰ ਦੇ। ਓਕੇ ਆ ਵੀਰੇ, ਓਕੇ ਆ। ਠੀਕ ਆ, ਕਰ ਲਿਓ ਬਾਈ ਨਾਲ ਸੰਪਰਕ। ਪੂਰੀ ਵਧੀਆ ਝੋਟੀ ਆ। ਥਣਾਂ ਦਾ ਗੈਪ ਗੂਪ ਦੇਖ ਲਓ। ਦੂਜੀ ਸਾਈਡੋਂ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਪੂਰੀ ਵਧੀਆ ਸਿੰਗ ਦੂਜੀ ਸਾਈਡ ਤੋਂ ਦੇਖ ਲਓ। ਪੂਰੇ ਵਧੀਆ ਵਜਨ ਵਾਲੀ ਝੋਟੀ ਆ, ਚੰਗੇ ਦੁੱਧ ਵਾਲੀ, ਕੋਈ ਕਹਿਣ ਦੀ ਗੱਲ ਨਹੀਂ। ਨੰਬਰ ਵੀਰੇ ਫੇਰ ਬੋਲ ਦੀ।
ਹਾਂ, 98763 ਵੀਰੇ, 47016।
ਪਿੰਡ ਆ ਗਿਆ ਸਹਿਣਾ।
ਪਿੰਡ ਸਹਿਣਾ।
ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।